ਉਹ ਬੜੇ ਦਿਨਾਂ ਤੋਂ ਸਹੁਰੀ ਚੱਲੇ, ਬੜੇ ਦਿਨਾਂ ਤੋਂ ਸਹੁਰੀ ਚੱਲੇ, ਆਪਾਂ ਸੋਹਣੀਏ ਦੋਨੇ ਕੱਲੇ। ਕੋਈ ਬਾਤ ਪਿਆਰ ਦੀ, ਕੋਈ ਬਾਤ ਪਿਆਰ ਦੀ ਪਾ ਨੀ ਸਰਜੀਤ ਕੁਰੇ। ਮੋਢੇ ਤੇ ਹੱਥ, ਮੋਢੇ ਤੇ ਹੱਥ ਟਕਾ ਨੀ ਸਰਜੀਤ ਕੁਰੇ, ਮੋਢੇ ਤੇ ਹੱਥ ਟਕਾ ਨੀ ਸੁਖਵਿੰਦਰ ਕੌਰੇ।
ਮਾਹੀਆ ਵੇ ਗੱਲ ਕਰਦਾ ਮਾੜੀ, ਹੋ ਗਈ ਆ ਹੁਣ ਚਿੱਟੀ ਦਾੜੀ। ਮਾਹੀਆ ਵੇ ਗੱਲ ਕਰਦਾ ਮਾੜੀ, ਹੋ ਗਈ ਆ ਹੁਣ ਚਿੱਟੀ ਦਾੜੀ। ਐਵੇਂ ਨਾ ਬੁਰਾ ਕਹਾਵੇ ਸੁਣ ਵਿਕਰ ਸਿਆਂ, ਸਿੱਧਾ ਹੋ ਕੇ ਸਕੂਟਰ ਚਲਾਵੇ ਸੁਣ ਵਿਕਰ ਸਿਆਂ, ਸਿੱਧਾ ਹੋ ਕੇ ਸਕੂਟਰ ਚਲਾਵੇ ਸੁਣ ਵਿਕਰ ਸਿਆਂ।
ਓਏ ਬੜੇ ਦਿਨਾਂ ਤੋਂ ਸਹੁਰੀ ਚੱਲੇ, ਆਪਾਂ ਸੋਹਣੀਏ ਦੋਨੇ ਕੱਲੇ। ਕੋਈ ਬਾਤ ਪਿਆਰ ਦੀ ਪਾ ਨੀ ਸਰਜੀਤ ਕੁਰੇ, ਮੋਢੇ ਤੇ ਹੱਥ, ਮੋਢੇ ਤੇ ਹੱਥ ਟਕਾ ਨੀ ਸਰਜੀਤ ਕੁਰੇ।
ਮਾਹੀਆ ਵੇ ਗੱਲ ਕਰਦਾ ਮਾੜੀ, ਹੋ ਗਈ ਆ ਹੁਣ ਚਿੱਟੀ ਦਾੜੀ। ਮਾਹੀਆ ਵੇ ਗੱਲ ਕਰਦਾ ਮਾੜੀ, ਹੋ ਗਈ ਆ ਹੁਣ ਚਿੱਟੀ ਦਾੜੀ। ਐਵੇਂ ਨਾ ਬੁਰਾ ਕਹਾਵੇ ਸੁਣ ਵਿਕਰ ਸਿਆਂ, ਵੇ ਸੁਣ ਵਿਕਰ ਸਿਆਂ, ਸਿੱਧਾ ਹੋ ਕੇ ਸਕੂਟਰ ਚਲਾਵੇ ਸੁਣ ਵਿਕਰ ਸਿਆਂ, ਸਿੱਧਾ ਹੋ ਕੇ ਸਕੂਟਰ ਚਲਾ ਵੇ ਸੁਣ ਬਾਜ ਸਿਆਂ।
ਤੂੰ ਕਿਹੜੇ ਯੁੱਗ ਵਿੱਚ ਫਿਰਦੀ ਏ, ਹੁਣ ਲੋਕ ਬੜੇ ਐਡਵਾਂਸ ਹੋਏ। ਨਾਲੇ ਫੇਮਾ ਫੁਲਮਾ ਵੇਂਦੇ ਸੀ, ਹੁਣ ਉਦਾਂ ਦੇ ਰਵਾਂਸ ਹੋਏ। ਮੂੰਹ ਸ਼ੀਸ਼ੇ ਦਾ ਨੀ ਟਕਾ ਨੀ ਸੁਖਵਿੰਦਰ ਕੁਰੇ। ਕੋਈ ਬਾਤ ਪਿਆਰ ਦੀ, ਕੋਈ ਬਾਤ ਪਿਆਰ ਦੀ ਪਾ ਨੀ ਸੁਖਵਿੰਦਰ ਕੌਰੇ, ਮੋਢੇ ਤੇ ਹੱਥ ਟਕਾ ਨੀ ਸੁਖਵਿੰਦਰ ਕੌਰੇ।
ਲੱਗਦੀ ਵੇਖ ਟ੍ਰੈਫਿਕ ਵੇ ਸਾਡੇ ਪਿੱਛੇ ਮੁੜ ਮੁੜ ਝਾਕਣਗੇ। ਸਾਨੂੰ ਰੋਡ ਤੇ ਪੰਗੇ ਲੈਂਦਿਆਂ ਨੂੰ ਲੋਕ ਭਲਾ ਕੀ ਆਖਣਗੇ। ਸਾਨੂੰ ਰੋਡ ਤੇ ਪੰਗੇ ਲੈਂਦਿਆਂ ਨੂੰ ਲੋਕ ਭਲਾ ਕੀ ਆਖਣਗੇ। ਐਵੇਂ ਨਾ ਬੁਰਾ ਕਹਾਵੇ ਸੁਣ ਬਾਜ ਸਿਆਂ, ਸਿੱਧਾ ਹੋ ਕੇ ਸਕੂਟਰ ਚਲਾਵੇ ਸੁਣ ਬਾਜ ਸਿਆਂ, ਸਿੱਧਾ ਹੋ ਕੇ ਸਕੂਟਰ ਚਲਾਵੇ ਸੁਣ ਵਿਕਰ ਸਿਆਂ,
ਮੋਢੇ ਤੇ ਹੱਥ ਟਕਾ ਨੀ ਸਰਜੀਤ ਕੌਰੇ,
ਸਿੱਧਾ ਹੋ ਕੇ ਸਕੂਟਰ ਚਲਾਵੇ ਸੁਣ ਬਾਜ ਸਿਆਂ।
ਮੋਢੇ ਤੇ ਹੱਥ ਟਕਾ ਨੀ ਸਰਜੀਤ ਕੌਰੇ।
ਸਾਡੇ ਰਾਜਦੀਪ ਸਿੰਘ ਜੀ ਬਰਾੜ ਸਾਹਿਬ ਸੌ ਰੁਪਿਆ, ਸੁਖਚੈਨ ਸਿੰਘ ਜੀ ਸੰਧੂ ਸਾਹਿਬ ਸੌ ਰੁਪਿਆ, ਗੁਰਜੰਟ ਸਿੰਘ ਜੀ ਗਿੱਲ ਸਾਹਿਬ ਮੋਗਾ ਘੱਲਾਂ ਤੋਂ ਬਾਈ ਜੀ, ਉਹਨਾਂ ਦੇ ਭਾਣਜਾ ਜੀ, ਬਹੁਤ ਸਾਰਾ ਮਾਣ। ਸਾਡੇ ਬਾਈ ਗੁਰਵਿੰਦਰ ਜੀ, ਉਹਨਾਂ ਦੇ ਵੱਲੋਂ, ਉਸ ਪਰਿਵਾਰ ਵੱਲੋਂ ਰਵਨੀਤ ਕੈਨੇਡਾ ਜੀ। ਹਾਏ ਹਾਏ, ਚੱਕ ਲਓ ਵਾਹਿਗੁਰੂ ਕਹਿ ਕੇ। ਸੋਨੂ ਪ੍ਰੈਸ ਵਾਲੇ, ਪ੍ਰੈਸ ਤੋਂ ਹੀ ਖੋਸਾ ਕੋਟਲੇ ਤੋਂ, ਵਾਹ ਜੀ ਵਾਹ। ਸੋਨੂ ਬਾਈ ਜੀ ਸ਼ੁਕਰਗੁਜ਼ਾਰ ਆ, ਤਹਿ ਦਿਲੋਂ ਧੰਨਵਾਦ ਕਰਦੇ, ਤੁਸੀਂ ਮਾਣ ਕਰ ਰਹੇ ਹੋ। ਗੁਰਿੰਦਰ ਸੰਧੂ ਜੀ, ਉਹ ਵਾਹ ਜੀ ਵਾਹ, ਬਹੁਤ ਸਾਰਾ ਮਾਣ ਆ ਮੇਰੇ ਬਾਈ ਵੱਲੋਂ। ਲੋ ਇਸ ਲੈ ਇਹਦੇ ਨਾਲ ਹੀ ਬਿਲਕੁਲ ਨਵਾਂ ਗੀਤ। ਇੱਕ ਮੇਰੇ ਵਰਗਾ ਵਿਚਾਰਾ ਪਿੰਡ ਤੋਂ ਸ਼ਹਿਰ ਨੂੰ ਕੰਮ ਕਰਨ ਜਾਂਦਾ ਹੈ, ਉਹਦੇ ਘਰ ਵਾਲੀ ਫਰਮਾਇਸ਼ਾਂ ਪਾਉਂਦੀ ਹੈ। ਕੀ ਫਰਮਾਇਸ਼ਾਂ ਪਾਉਂਦੀ ਹੈ ਤੁਹਾਨੂੰ ਗੀਤ ਹੀ ਦੱਸਾਂਗੇ। ਓਹੋ, ਇਹ ਤਾਂ ਸੌ ਦਾ ਨੋਟ ਕੱਢੀ ਬੈਠੀ ਹੈ। ਤਾੜੀ ਲਾ ਦਿਓ, ਮੇਰਾ ਤਾਂ ਪਊਆ ਬਣ ਗਿਆ। ਇਹ ਪਤਾ ਕੀ ਹੈ, ਇਹ ਟਾਂਗੇ ਵਾਲਾ ਬਾਬਾ ਪੁੱਛਾ ਵੀ ਕੱਢਦਾ। ਨਾਲੇ ਬਾਬੇ ਦਾ ਨੰਬਰ ਨੋਟ ਕਰ ਲਿਓ, ਅਠਾਨਵੇਂ ਇੱਕ ਸੌ ਇਕਵੰਜਾ ਪਝੱਤਰ।